ਅਸੀਂ ਆਏ ਹਾਂ ਆਪਣੇ ਖੇਤਾਂ ਦੇ ਵਿੱਚ ਤਹਿ ਤੋੜ ਹੱਲੜ ਫੇਰਨ। ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਕਿਸ ਤਰ੍ਹਾਂ ਚੱਲਦਾ ਆ। ਮੰਡ ਏਰੀਏ ਦੇ ਵਿੱਚ ਹੈ ਜੀ। ਕਹਿ ਦਿੰਦੇ ਆ ਜੀ ਤਹਿ ਤੋੜ ਹੱਲੜ। ਦਿਖਾਉਂਦੇ ਹਾਂ ਤੁਹਾਨੂੰ। ਤੁਸੀਂ ਸਾਡੇ ਲਾਈਵ ਨੂੰ like, share, comment and follow ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦਿਖਾਉਂਦੇ ਆ ਜੀ ਤੁਹਾਨੂੰ ਹੱਲੜ। ਲੱਗੇ ਆ ਅਸੀਂ ਚਲਾਉਣ ਪੈਲੀ ਦੇ ਵਿੱਚ। ਤੁਹਾਨੂੰ ਦਿਖਾਉਂਦੇ ਆ ਜੀ ਕਿਸ ਤਰ੍ਹਾਂ ਦਾ ਹੁੰਦਾ ਆ ਇਹ ਹੱਲੜ ਤੇ ਕਿਸ ਤਰ੍ਹਾਂ ਚੱਲਦਾ ਆ। ਇਹਨੇ ਧਰਤੀ ਦੇ ਵਿੱਚ ਤਿੰਨ ਫੁੱਟ ਡੂੰਘਾ ਜਾਣਾ ਹੁੰਦਾ ਵਾ, ਲੱਤ ਇੱਕ ਹੁੰਦੀ ਹੈ ਇਹਦੀ, ਉਹ ਫਿਰ ਥੱਲੇ ਤੱਕ ਜਾਂਦਾ। ਜੇ ਪੈਲੀ ਨੂੰ ਪਾਣੀ ਲਾਈਏ ਕਣਕ ਨੂੰ ਤੇ ਪਾਣੀ ਛੇਤੀ, ਬਹੁਤ ਛੇਤੀ ਪਾਣੀ ਵਾ, ਇਸ ਕਰਕੇ ਇਹ ਫੇਰੀਦਾ ਵਾ। ਹੁਣ ਤੁਹਾਨੂੰ ਲੱਗੇ ਆਪਾਂ ਹੱਲੜ ਨੂੰ, ਤੁਸੀਂ ਜ਼ਰੂਰ ਕਰਿਓ ਜੀ। ਲਓ ਜੀ, ਹੱਲੜ ਤੁਹਾਨੂੰ ਦਿਖਾਉਣ ਲੱਗੇ। ਕਿਹੜਾ ਵਾ ਜੀ ਹੱਲੜ? ਆਹ ਵਾ ਜੀ ਹੱਲੜ, ਦੇਖੋ ਇਹਦੇ ਉਹ ਲੱਤ ਲੱਗੀ ਆ, ਉਹ ਲੱਤ ਫਿਰਨੀ ਆ, ਇਹਨੇ ਪੱਟਦਾ ਜਾਣਾ ਧਰਤੀ। ਚੱਲਣ ਡਿਆ ਪਿਆ ਜੀ ਸਾਡਾ ਹੱਲੜ। ਟਰੈਕਟਰ ਰਿੰਗਦਾ ਪੂਰਾ ਪੂਰਾ ਖੁੱਭਣ ਡਿਆ। ਇੱਕ ਲੱਤ ਲੱਗੀ ਹੈ ਜੀ। ਬਹੁਤ ਪਾਣੀ ਜਾਂਦਾ ਡੂੰਘਾ।
ਹੱਲੜ। ਦਿਖਾਉਂਦੇ ਆ ਤੁਹਾਨੂੰ ਚੱਲਦਾ ਜੀ। ਆ ਗਏ ਆ ਜੀ ਪੈਲੀ ਦੇ ਵਿੱਚ, ਹੁਣ ਚਲਾਉਣ ਲੱਗੇ ਆ ਹੱਲੜ ਨੂੰ। ਤੁਸੀਂ ਦੇਖੋ।